ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਵੱਖਰਾ ਹੀ ਉਪਰਾਲਾ ਕੀਤਾ ਗਿਆ, ਜਿਸ ਤਹਿਤ ਉਹਨਾਂ ਨੇ ਐਸ ਐਲ ਭਵਨ ਸਕੂਲ ਵਿੱਚ ਸੁਪਰ ਮਾਡਰਨ ਬੂਥ ਬਣਾਇਆ, ਜਿਸ ਵਿੱਚ ਵੱਖ-ਵੱਖ ਸਹੂਲਤਾਂ ਦਿੱਤੀਆਂ ਗਈਆਂ, ਜਿਵੇਂ ਕਿ ਵੋਟ ਪਾਣ ਆਏ ਲੋਕ ਉੱਥੇ ਖਰੀਦਦਾਰੀ ਵੀ ਕਰ ਸਕਦੇ ਸਨ, ਨਾਲ ਹੀ ਖਾਣ ਪੀਣ ਦੇ ਸਟਾਲ ਵੀ ਲੱਗੇ ਹੋਏ ਸਨ ਅਤੇ ਨਾਲ-ਨਾਲ ਜਿਹੜਾ ਵੀ ਵੋਟ ਪਾਉਣ ਆਉਂਦਾ ਸੀ, ਉਸ ਨੂੰ ਗਰਮੀ ਤੋਂ ਬਚਾਅ ਲਈ ਲੱਸੀ ਅਤੇ ਹੋਰ ਠੰਡੇ ਪਦਾਰਥ ਦਿੱਤੇ ਜਾਂਦੇ ਸਨ। ਗੱਲਬਾਤ ਕਰਦਿਆਂ ਹੋਇਆਂ ਸਹਾਇਕ ਕਮਿਸ਼ਨਰ ਮੈਡਮ ਸੋਨਮ ਨੇ ਆਖਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵਧੀਆ ਉਪਰਾਲਾ ਕੀਤਾ ਗਿਆ ਹੈ, ਪਰ ਹੋਰ ਵੀ ਬੂਥਾਂ ਨੂੰ ਸੁਪਰ ਮਾਡਰਨ ਬੂਥ ਬਣਾਇਆ ਜਾਣਾ ਚਾਹੀਦਾ ਹੈ।
ਇਹਦਾ ਮਕਸਦ ਇਹੀ ਹੈ ਕਿ ਅਸੀਂ ਵੋਟਰਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਐਕਸਾਈਟਿਡ ਕਰ ਪਾਈਏ ਕਿ ਉਹ ਐਂਥੂਸੀਆਸਟਿਕ ਹੋ ਕੇ ਵੋਟ ਪਾਉਣ ਆਉਣ ਤੇ ਸਾਡਾ ਇਸ ਵਾਰ ਸੱਤਰ ਪਾਰ ਦਾ ਜਿਹੜਾ ਟਾਰਗੇਟ ਹੈ, ਉਹ ਅਚੀਵ ਹੋ ਪਾਏ। ਮਾਹੌਲ ਤਾਂ ਬਹੁਤ ਹੀ ਪੋਜ਼ਿਟਿਵ ਰਿਸਪੌਂਸ ਰਿਹਾ ਹੈ। ਜਿਹੜੇ ਵੀ ਲੋਕ ਆ ਰਹੇ ਨੇ, ਉਹਨਾਂ ਵੱਲੋਂ ਬਿਲਕੁਲ ਅੰਦਰ ਤੁਸੀਂ ਦੇਖੋਗੇ ਇੱਕਦਮ ਇੱਕ ਮੇਲੇ ਵਰਗਾ ਮਾਹੌਲ ਬਣਿਆ ਹੋਇਆ ਹੈ। ਜਿਹੜੇ ਵੋਟਰਸ ਆ ਰਹੇ ਨੇ, ਉਹ ਵੋਟ ਕਾਸਟ ਕਰਨ ਦੇ ਬਾਅਦ ਚੋਂ ਉੱਧਰ ਜੋ ਵੀ ਸਟਾਲਸ ਲੱਗੀਆਂ ਹੋਈਆਂ ਨੇ, ਉੱਥੇ ਇੰਜੋਏ ਕਰ ਰਹੇ ਨੇ ਐਂਡ ਦੇ ਸੇਇੰਗ ਕਿ ਬਾਹਰ ਜਾ ਕੇ ਵੀ ਉਹ ਲੋਕਾਂ ਨੂੰ ਦੱਸਣਗੇ ਕਿ ਉਹ ਵੀ ਲੋਕ ਆਉਣ। ਸਾਡਾ ਜਿਹੜਾ ਮੇਨ ਪਰਪਸ ਹੈ, ਉਹ ਸ਼ਾਇਦ ਪੂਰਾ ਹੋ ਰਿਹਾ ਹੈ। ਇਹ ਬੂਥ ਇੱਕ ਸੁਪਰ ਮਾਡਲ ਪੋਲਿੰਗ ਬੂਥ ਬਣਾਇਆ ਗਿਆ, ਜਿਹੜਾ ਕਿ ਪੂਰੇ ਅੰਮ੍ਰਿਤਸਰ 'ਚ ਵੀ ਬਣਾਇਆ ਗਿਆ। ਇਹਦੇ 'ਚ ਆਪਾਂ ਵੱਖ-ਵੱਖ ਤਰ੍ਹਾਂ ਦੀਆਂ ਸਟਾਲਾਂ ਲਗਾਈਆਂ ਨੇ, ਜਿਵੇਂ ਕਿ ਨੇਲ ਆਰਟ ਦੀ ਸਟਾਲ ਲਗਾਈ ਹੈ, ਤਾਂ ਕਿ ਜਿਵੇਂ ਔਰਤਾਂ ਨੇ, ਉਹਨਾਂ ਨੂੰ ਆਪਾਂ ਐਨਕਰੇਜ ਕਰੀਏ ਕਿ ਵੋਟ ਪਾਉਣ ਆਉਣ। ਔਰਤਾਂ ਗਰੁੱਪਸ ਜਨਰਲੀ ਆਉਂਦੀਆਂ ਨੇ, ਤਾਂ ਆਪਣਾ ਵੋਟ ਟਰਨਆਊਟ ਵਧੇਗਾ, ਉਹ ਆਉਣ, ਨੇਲ ਆਰਟ ਕਰਾਉਣ। ਆਪਾਂ ਪੇਂਟਿੰਗ ਦਾ ਕਰਵਾਇਆ ਹੋਇਆ, ਤੁਸੀਂ ਦੇਖੋ ਮੈਂ ਵੀ ਬਣਵਾਈ ਹੈ ਇਹ ਹੈਂਡ ਪੇਂਟਿੰਗ, ਫੇਸ ਪੇਂਟਿੰਗ ਹੋ ਰਹੀ ਹੈ। ਬੁੱਕ ਸਟਾਲ ਲਗਾਈ ਹੈ ਤਾਂ ਕਿ ਬੱਚਿਆਂ ਨੂੰ ਵੀ ਆਪਾਂ ਥੋੜ੍ਹਾ ਜਿਹਾ ਐਨਕਰੇਜ ਕਰ ਪਾਈਏ ਕਿ ਪੜ੍ਹਾਈ ਵੱਲ ਜਾਣ। ਬੱਚਿਆਂ ਲਈ, ਹਰ ਏਜ ਦੇ ਵਰਗ ਲਈ ਆਪਾਂ ਬੁੱਕਸ ਫ੍ਰੀ 'ਚ ਦੇ ਰਹੇ ਹਾਂ ਇੱਥੇ। ਤੇ ਜਿਵੇਂ ਹੁਣ ਆਪਾਂ ਨੂੰ ਵਾਤਾਵਰਨ ਨੂੰ ਵੀ ਬਚਾਉਣਾ ਬਹੁਤ ਜ਼ਰੂਰੀ ਹੈ, ਤਾਂ ਆਪਾਂ ਜਾਂਦੇ ਜਾਂਦੇ ਉਹਨਾਂ ਨੂੰ ਇੱਕ ਟਰੀ ਸੈਪਲਿੰਗ ਵੀ ਦੇ ਰਹੇ ਹਾਂ। ਖਾਣ ਪੀਣ ਦਾ ਅੰਦਰ ਪ੍ਰਬੰਧ ਕੀਤਾ ਹੋਇਆ ਹੈ। ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਲਈ ਲੱਸੀ, ਖੀਰ ਸਭ ਦਾ ਵੀ ਪ੍ਰਬੰਧ ਕੀਤਾ ਗਿਆ ਹੈ।
ਬਹੁਤ ਵਧੀਆ ਮਾਹੌਲ ਲੱਗਾ। ਪਿਛਲੇ ਕੁਝ ਸਾਲਾਂ ਵਾਲੇ ਪਹਿਲੇ ਵੀ ਆਉਂਦੇ ਰਹੇ ਆ ਵੋਟ ਪਾਉਣ, ਕੋਈ ਸੀ ਇੰਨੀ ਫੈਸਿਲਿਟੀਆਂ ਨਹੀਂ ਸੀ ਹੁੰਦੀਆਂ ਸੀਗੀਆਂ, ਰਸ਼ ਬਹੁਤ ਹੋ ਜਾਂਦਾ ਸੀਗਾ। ਹੁਣ ਬਹੁਤ ਅੱਛੀ ਫੈਸਿਲਿਟੀਆਂ ਨੇ, ਲਾਈਨ 'ਚ ਨਹੀਂ ਲੱਗਣਾ ਪੈ ਰਿਹਾ ਕਿਸੇ ਪਬਲਿਕ ਨੂੰ, ਵੱਡੇ ਛੋਟੇ ਬੱਚੇ ਨੂੰ ਜਾਂ ਬਜ਼ੁਰਗ ਨੂੰ, ਕਿਸੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਹੀਂ ਆ ਰਹੀ।
ਬਹੁਤ ਵਧੀਆ ਜੀ, ਬਹੁਤ ਅੱਛਾ ਇੰਤਜ਼ਾਮ ਹੈ ਜੀ, ਖਾਸ ਕਰਕੇ ਸਾਡੇ ਵਰਗੇ ਬਜ਼ੁਰਗਾਂ ਵਾਸਤੇ ਜੀ।
ਕੂਲਰ ਵਗੈਰਾ ਵੀ ਲਗਾਏ, ਠੰਡੀ ਹਵਾਵਾਂ, ਪਾਣੀ ਮਿਲਦਾ ਪਿਆ।
ਕੂਲਰ ਲੱਗੇ, ਠੰਡੀਆਂ ਹਵਾਵਾਂ ਬਿਲਕੁਲ ਅੰਦਰ ਜੀ, ਅੰਦਰ ਖਾਣ ਪੀਣ ਦਾ ਇੰਤਜ਼ਾਮ ਹੈ ਪੂਰਾ ਜੀ।
ਤੇ ਮੇਰੇ ਖਿਆਲ ਕਿ ਲੋਕਾਂ ਨੂੰ ਜਿੰਨੀ ਜ਼ਿਆਦਾ ਬੂਥ ਤੇ ਫੈਸਿਲਿਟੀ ਦਿੱਤੀ ਜਾਵੇ, ਜਿਹੜਾ ਗਰਮੀ ਤੋਂ ਬਚਣ ਲਈ ਪਾਣੀ, ਲੱਸੀ, ਜਿੱਦਾਂ ਦਾ ਵੀ ਅਰੇਂਜਮੈਂਟ ਸਰਕਾਰ ਅਗਰ ਕਰ ਸਕਦੀ ਹੈ ਜਾਂ ਬੂਥ ਲੈਵਲ ਅਫਸਰ ਜਿਹੜੇ ਨੇ ਜਾਂ ਲੋਕ ਜਿਹੜੇ ਵੋਟਾਂ ਕਰਾ ਰਹੇ ਆ, ਕੈਂਡੀਡੇਟ ਦੇ ਜਿਹੜੇ ਪ੍ਰਤਿਆਸ਼ੀ ਨੇ, ਵੱਧ ਤੋਂ ਵੱਧ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਇਹ ਜਿਹੜਾ ਚੁਣਾਵੀ ਮਹੋਤਸਵ ਹੈ, ਇਹ ਵਧੀਆ ਤਰੀਕੇ ਨਾਲ ਲੋਕੀ ਮਨਾ ਸਕਣ। ਸਿਰਫ ਇੱਥੇ ਦੇਖਣ ਹੀ ਆਏ ਕਿਉਂਕਿ ਵੀਡੀਓ ਦੇਖੀ ਆਨਲਾਈਨ, ਬੜਾ ਸੋਹਣਾ ਲੱਗਾ ਤੇ ਸਾਡਾ ਵੀ ਦਿਲ ਕੀਤਾ ਕਿ ਜਾ ਕੇ ਵੇਖ ਕੇ ਆਈਏ। ਇਹੀ ਗਰਮੀ ਚ ਉੱਠ ਕੇ ਸਿਰਫ ਬੂਥ ਵੇਖਣ ਆਏ ਆ।
ਸਰ, ਬਹੁਤ ਵਧੀਆ ਲੱਗਾ ਕਿਉਂਕਿ ਸਾਡੇ ਬੱਚੇ ਵੀ ਇੱਥੇ ਸਕੂਲ ਪੜ੍ਹੇ ਆ ਤੇ ਅਸੀਂ ਵੀਡੀਓ 'ਚ ਦੇਖਿਆ ਕਿ ਬਹੁਤ ਬਹੁਤ ਵਧੀਆ ਇੱਥੇ ਫੈਸਿਲਿਟੀ ਮਿਲੀ ਹੈ ਤੇ ਉਹੀ ਸਪੈਸ਼ਲ ਦੇਖਣ ਆਏ ਅਸੀਂ ਭਗਵਾਨ ਸਕੂਲ। ਤੇ ਅੱਜ ਕੱਲ੍ਹ ਪਾਣੀ ਵਗੈਰਾ, ਜੂਸ ਵਗੈਰਾ ਤਾਂ ਜ਼ਰੂਰ ਮਿਲਣਾ ਚਾਹੀਦਾ, ਤਾਂ ਹੀ ਆਉਣਗੇ ਲੋਕੀ ਵੋਟ ਵਗੈਰਾ ਪਾਉਣ।
ਤੇ ਸਭ ਨੂੰ ਜਿਹੜੇ ਆਉਂਦੇ ਪਏ ਇੰਨੀ ਗਰਮੀ 'ਚ ਠੰਡਾ ਵਗੈਰਾ ਦੇਣਾ। ਇੱਥੇ ਬਾਕੀ ਵੀ ਸਟਾਲ ਲੱਗੇ ਆ, ਜਿਵੇਂ ਰੋਟੀ ਪਾਣੀ ਦਾ ਹੈਗਾ ਸਾਰਾ ਅਰੇਂਜਮੈਂਟ, ਗੋਲ ਗੱਪੇ ਵਗੈਰਾ।
ਤੇ ਸਟਾਲ ਵਗੈਰਾ ਬਾਕੀ ਲੱਗੇ, ਅਸੀਂ ਵਲੰਟੀਅਰਾਂ ਨੂੰ ਖਿਲਾਰਿਆ ਗਿਆ ਇਸ ਗਰਮੀ 'ਚ।
ਇੱਕ ਜੂਨ ਨੂੰ ਅੰਮ੍ਰਿਤਸਰ ਵਿੱਚ ਵੋਟਾਂ ਪਾਈਆਂ ਗਈਆਂ ਲੋਕ ਸਭਾ ਦੀਆਂ। ਇਸੇ ਤਹਿਤ ਹੀ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ, ਸੁਪਰ ਮਾਡਲ ਬੂਥ ਦਾ ਨਿਰਮਾਣ ਕੀਤਾ ਗਿਆ। ਇਸ ਬੂਥ ਦੇ ਵਿੱਚ ਜਿਹੜੇ ਲੋਕ ਵੋਟਾਂ ਪਾਉਣ ਵਾਸਤੇ ਆਏ ਸਨ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਬਹੁਤ ਵਧੀਆ ਉਪਰਾਲਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ। ਆਉਣ ਵਾਲੀਆਂ ਜਿਹੜੇ ਵੋਟਾਂ ਹੋਰ ਕੀ ਤਾਂ ਲੋਕ ਸਭਾ ਦੇ ਵਿੱਚ ਪਈਆਂ ਜਾਂ ਵਿਧਾਨ ਸਭਾ ਦੀਆਂ ਕਾਰਪੋਰੇਸ਼ਨ ਦੀਆਂ ਵੋਟਾਂ ਆਉਣੀਆਂ, ਉਸ ਤਹਿਤ ਵੀ ਇਹ ਇਸ ਤਰ੍ਹਾਂ ਦੇ ਉਪਰਾਲੇ ਜ਼ਿਲ੍ਹਾ ਪ੍ਰਸ਼ਾਸਨ ਹੋਰ ਕਰਨੇ ਚਾਹੀਦੇ ਹਨ ਤਾਂ ਜੋ ਲੋਕ ਵੱਧ ਤੋਂ ਵੱਧ ਵੋਟਾਂ ਵਿੱਚ ਭਾਗ ਲੈ ਸਕਣ। Amritsar Fastway khabarnama ਲਈ ਕੈਮਰਾਮੈਨ ਭਰਤ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।